ਦੂਸਰਾ ਰਾਜਪੁਰੇ ਵਿੱਚ ਪਿੱਛੇ ਜੇ ਕਈ ਦਿਨਾਂ ਤੋਂ ਸਾਨੂੰ ਸ਼ਿਕਾਇਤਾਂ ਵੀ ਮਿਲ ਰਹੀਆਂ ਅਸੀਂ ਵੀ ਕੁਝ ਲੋਕ ਫਲਵਾਰਾਂ ਲੈ ਕੇ ਘੁੰਮ ਰਹੇ ਨੇ ਕਿਰਪਾਨਾਂ ਲੈ ਕੇ ਘੁੰਮ ਰਹੇ ਨੇ ਤਾਂ ਸਾਰੀ ਟੀਮ ਨਾਲ ਅੱਜ ਬੀਸਤੀ ਸਾਹਿਬ ਨਾਲ ਇਹ ਹੀ ਮੀਟਿੰਗ ਹੋਈ ਹੈ ਕਿ ਜਿਹੜੇ ਗੁੰਡਾ ਅੰਸਰ ਹੈ ਉਹਨਾਂ ਦੇ ਨੱਕ ਪਾਈ ਜਾਵੇ ਉਹਨਾਂ ਨੂੰ ਕੰਟਰੋਲ ਕੀਤਾ ਜਾਵੇ ਤਾਂ ਕਿ ਰਾਜਪੁਰੇ ਵਿੱਚ ਕੋਈ ਬਾਰਦਾਤ ਨਾ ਹੋਵੇ। ਔਰ ਜਿਹੜੇ ਗੁੰਡਾ ਅੰਸਰ ਹੈ ਉਹਨਾਂ ਵੱਲ ਕਾਨੂੰਨ ਪੂਰੀ ਕਰਨੀ ਚਾਹੀਦੀ। ਮੈਂ ਪਹਿਲਾਂ ਹੀ ਇਹਨਾਂ ਨੂੰ ਕਹੀ ਹੈ ਕਿ ਜੇ ਕੋਈ ਗਲਤ ਬੰਦਾ ਹੈ ਕੋਈ ਵੀ ਆਮ ਆਦਮੀ ਪਾਰਟੀ ਦਾ ਵਰਕਰ ਗਵੇ ਕੋਈ ਗਲਤ ਕੰਮ ਕਰਦਾ ਕੋਈ ਵਰਕਰ ਹੈ ਕੋਈ ਪੀਏ ਹੈ ਕੋਈ ਵੀ ਹੈ ਕਿਸੇ ਦੀ ਗੱਲ ਨਹੀਂ ਸੁਣੀ ਜੋ ਅਸੀਂ ਕ੍ਰਾਈਮ ਰੋਕਨੇ ਆ ਉਹ ਕ੍ਰਾਈਮ ਜੇ ਕੋਈ ਮੇਰਾ ਫੈਮਿਲੀ ਮੈਂਬਰ ਵੀ ਹੈ ਉਸ ਤੇ ਵੀ ਕਰ ਲਈ ਜੀ ਸਾਹਿਬ ਪੰਜਾਬ ਦੇ ਸੀਐਮ ਸਾਹਿਬ ਉਹਨਾਂ ਵੱਲੋਂ ਹਮੇਸ਼ਾ ਸਿਰਫ ਡਾਇਰੈਕਸ਼ਨ ਆ ਰਹੀਆਂ ਨੇ ਰਸ਼ੀਦ ਦੇ ਖਿਲਾਫ ਉਮੀ ਅਸੀਂ ਕੰਮ ਕਰ ਰਹੇ ਆ ਤੇ ਜੋ ਰਾਜਪੁਰਾ ਪੁਲਿਸਾ ਬਹੁਤ ਮੰ ਤੰਦ ਤੰਦਹੀ ਨਾਲ ਕੰਮ ਕਰ ਰਹੀ ਹੈ ਉਮੀ ਕਰਦੇ ਆ ਸਭ ਤੋਂ ਪਹਿਲਾਂ ਤਾਂ ਮੈਂ ਇੱਕ ਅੱਜ ਤੁਹਾਨੂੰ ਸਾਰਿਆਂ ਨੂੰ ਵਧਾਈਆਂ ਦੇਵਾਂਗੀ ਕਿ ਆਮ ਆਦਮੀ ਪਾਰਟੀ ਨੇ ਜਲੰਧਰ ਦੀ ਸੀਟ ਜਿੱਤੀ ਹੈ ਤਾਂ ਸਾਰੇ ਵਧਾਈ ਦੇ ਬਾਨਦਰ ਆਪਾਂ ਤੇ ਅੱਜ ਦੀ ਜਿਹੜੀ ਮੀਟਿੰਗ ਦਾ ਮੇਨ ਮਕਸਦ ਸੀ ਅੱਜ ਸਾਡੇ ਮਾਣਯੋਗ ਡੀਐਸਪੀ ਸਾਹਿਬ ਤੇ ਸਾਰੇ ਐਸਐਚਓ ਚੌਂਕੀ ਇੰਚਾਰਜ ਸਾਰੇ ਜਿਹੜੀ ਕੁਝ ਨਵੀਂ ਟੀਮ ਆਈ ਹੈ ਇੱਕ ਤਾਂ ਸਾਰਿਆਂ ਨਾਲ ਮੁਲਾਕਾਤ ਦਾ ਸੀਗਾ ਔਰ ਦੂਸਰਾ ਜਿਵੇਂ ਤੁਸੀਂ ਜਾਣਦੇ ਹੋ ਵੀ ਪੰਜਾਬ ਸਰਕਾਰ ਨਸ਼ਿਆਂ ਦੇ ਵਿਰੁੱਧ ਪੂਰੀ ਮਿਹਨਤ ਛੇੜੀ ਹੋਈ ਹੈ ਔਰ ਮੈਂ ਫਕਰ ਨਾਲ ਕਹੂੰਗੀ ਕਿ ਰਾਜਪੁਰਾ ਵਿੱਚ ਉਹ ਮਿਹਨਤ ਲਈ ਸਾਰੇ ਬਹੁਤ ਅਗਰੈਸਿਵ ਨੇ ਔਰ ਨਸ਼ੇ ਜਿਹੜੇ ਨਸ਼ੇ ਵੇਚਦੇ ਆ ਉਹਨਾਂ ਦੇ ਕਾਰਵਾਈਆਂ ਵੀ ਕੀਤੀਆਂ ਜਾ ਰਹੀਆਂ ਇੱਕ ਤਾਂ ਸਾਡੀ ਇਸ ਤੇ ਮੀਟਿੰਗ ਸੀਗੀ ਕਿ ਅੱਜ ਇਹਨਾਂ ਤੇ ਵੱਲ ਅਸੀਂ ਹੋਰ ਧਿਆਨ ਦਈਏ ਜਿਹੜੇ ਕੋਈ ਗਲਤ ਅੰਸਰ ਹੈ ਉਹਨਾਂ ਤੇ ਕੰਟਰੋਲ ਕੀਤਾ ਜਾਵੇ ਦੂਸਰਾ ਰਾਜਪੁਰੇ ਵਿੱਚ ਪਿੱਛੇ ਜੇ ਕਈ ਦਿਨਾਂ ਤੋਂ ਸਾਨੂੰ ਸ਼ਿਕਾਇਤਾਂ ਵੀ ਮਿਲ ਰਹੀਆਂ ਅਸੀਂ ਵੀ ਕੁਝ ਲੋਕ ਤਲਵਾਰਾਂ ਲੈ ਕੇ ਘੁੰਮ ਰਹੇ ਨੇ ਕਿਰਪਾਨਾਂ ਲੈ ਕੇ ਘੁੰਮ ਰਹੇ ਨੇ ਤਾਂ ਸਾਰੀ ਟੀਮ ਨਾਲ ਅੱਜ ਡੀਐਸਪੀ ਸਾਹਿਬ ਨਾਲ ਇਹੀ ਮੀਟਿੰਗ ਹੋਈ ਹੈ ਕਿ ਜਿਹੜੇ ਗੁੰਡਾ ਅੰਸਰ ਹੈ ਉਹਨਾਂ ਦੇ ਨੱਥ ਪਾਈ ਜਾਵੇ ਉਹਨਾਂ ਨੂੰ ਕੰਟਰੋਲ ਕੀਤਾ ਜਾਵੇ ਤਾਂ ਕਿ ਰਾਜਪੁਰੇ ਵਿੱਚ ਕੋਈ ਬਦਤਰਤ ਨਾ ਹੋਵੇ ਔਰ ਮੇਨੂੰ ਮਾਨ ਹੈ ਜਿਹੜੀ ਸਾਡੀ ਟੀਮ ਹੈ ਬਹੁਤ ਅੱਛੀ ਟੀਮ ਹੈ ਔਰ ਰਾਜਪੁਰੇ ਦੇ ਮਾਹੌਲ ਨੂੰ ਅਸੀਂ ਪੂਰਾ ਵਧੀਆ ਸੁਖਾਵਾਂ ਮਾਹੌਲ ਬਣਾਵਾਂਗੇ ਔਰ ਰਾਜਪੁਰੇ ਵਿੱਚ ਐਦਾਂ ਦੀ ਇਹਨਾਂ ਨੇ ਮੈਨੂੰ ਪੂਰੀ ਗਰੰਟੀ ਦਿੱਤੀ ਹੈ ਕਿ ਰਾਜਪੁਰੇ ਵਿੱਚ ਐਦਾਂ ਦੀ ਕੋਈ ਵੀ ਘਟਨਾ ਨਹੀਂ ਹੋਊਗੀ ਤੇ ਇੱਕ ਗੱਲ ਹੋਰ ਸੀ ਕਿ ਜਿਹੜੇ ਆਮ ਜਨਤਾ ਪੁਲਿਸ ਜਾਂਦੀ ਡਰਦੀ ਹੈ ਤਾਂ ਸਾਰਿਆਂ ਨੂੰ ਇਹੀ ਕਿਹਾ ਗਿਆ ਹੈ ਕਿ ਜਦੋਂ ਵੀ ਆਮ ਲੋਕ ਆਣ ਉਹਨਾਂ ਨੂੰ ਪੂਰੀ ਰਿਸਪੈਕਟ ਮਿਲੇ ਉਹਨਾਂ ਦੀ ਗੱਲ ਸੁਣੀ ਜਾਵੇ ਉਹਨਾਂ ਨੂੰ ਇਹ ਨਾ ਲੱਗੇ ਕਿ ਅਸੀਂ ਪੁਲਿਸ 'ਚ ਗਏ ਸੀ ਜੀ ਪੁਲਿਸ ਨੇ ਸਾਡੀ ਗੱਲ ਨਹੀਂ ਸੁਣੀ ਤਾਂ ਸਾਰੀ ਟੀਮ ਨੇ ਪੂਰਾ ਭਰੋਸਾ ਦਿਵਾਇਆ ਕਿ ਆਮ ਲੋਕਾਂ ਦਾ ਅਸੀਂ ਪੂਰੀ ਰਿਸਪੈਕਟ ਕਰਾਂਗੇ ਔਰ ਜਿਹੜੇ ਗੁੰਡਾ ਅੰਸਰ ਹੈ ਉਹਨਾਂ ਵੱਲ ਵਿਰੋਧਕ ਪੂਰੀ ਕਾਰਵਾਈ ਕੀਤੀ ਜਾ ਰਹੀ ਹੈ ਜਿੰਨਾ ਜਦ ਤੱਕ ਕਿ ਪੁਲਿਸ ਵੱਲੋਂ ਸਭ ਤੋਂ ਸਭ ਤੋਂ ਨਾਕਾਬੰਦੀ ਕੀਤੀ ਜਾਂਦੀ ਹੈ ਉੱਥੇ ਕਈ ਨੰਬਰ ਪਲੇਟਾਂ ਤੋਂ ਬਿਨਾਂ ਮੋਟਰਸਾਈਕਲ ਤੋਂ ਘੁੰਮਦੇ ਆਦੇ ਪੁਲਿਸ ਰੁਕਦੀ ਹੈ ਉਹ ਕਿਤੇ ਨਾ ਕਿਤੇ ਆਮ ਆਦੀ ਪਾਰਟੀ ਦੇ ਕਿਸੇ ਸ਼ਖਾਰਸੀ ਬੰਦੇ ਨੇ ਫੋਨ ਕਰਾ ਕੇ ਉਹਨੂੰ ਛਡਵਾ ਕੇ ਲੈ ਜਾਂਦੇ ਕਹੀ ਹੈ ਕਿ ਜੇ ਕੋਈ ਗਲਤ ਬੰਦਾ ਹੈ ਕੋਈ ਵੀ ਆਮ ਆਦਮੀ ਪਾਰਟੀ ਦਾ ਵਰਕਰ ਕਵੇ ਕੋਈ ਗਲਤ ਕੰਮ ਕਰਦਾ ਹੈ ਕੋਈ ਵਰਕਰ ਹੈ ਕੋਈ ਪੀਏ ਹੈ ਕੋਈ ਵੀ ਹੈ ਕਿਸੇ ਦੀ ਗੱਲ ਨਹੀਂ ਸੁਣੀ ਜੋ ਅਸੀਂ ਕ੍ਰਾਈਮ ਰੋਕਣਾ ਹੈ ਉਸ ਕ੍ਰਾਈਮ 'ਚ ਜੇ ਕੋਈ ਮੇਰਾ ਫੈਮਿਲੀ ਮੈਂਬਰ ਵੀ ਹੈ ਉਸ ਤੇ ਵੀ ਕਾਰਵਾਈ ਕੀਤੀ ਜਾਵੇ ਮੈਡਮ ਜੀ ਵੀ ਕਿ ਤੁਸੀਂ ਕਹੇ ਕਿ ਨਸ਼ੇ ਨੂੰ ਰੋਕਣ ਵਾਸਤੇ ਪੰਜਾਬ ਸਰਕਾਰ ਕਾਫੀ ਉਪਰਾਲੇ ਕਰ ਰਹੀ ਹੈ ਤੇ ਭਗਵੰਤ ਮਾਨ ਜੀ ਨੇ ਕਿਹਾ ਕਿ ਨਸ਼ੇ ਫੜਨੇ ਵੀ ਚਾਹੀਦੇ ਤੇ ਰੂਪੀਆਂ ਨੂੰ ਅੰਦਰ ਕਰਨਾ ਚਾਹੀਦਾ ਹੈ ਜੇ ਆਪਣੇ ਰਾਜਪੁਰੇ ਦੇ ਵਿੱਚ ਹੁਣੇ 6 ਕਿਲੋ ਫੀਮ ਰੀਸੈਂਟਲੀ ਅੱਜ ਜੀ ਪ੍ਰੈਸ ਕਾਨਫਰੰਸ ਹੋਈ ਹੈ। ਕਿਹਾ ਜਿਸ ਅਫਸਰ ਨੇ ਉਹ ਫੜੀ ਹੈ ਜਿਹੜੀ ਟੀਮ ਨੇ ਉਹ ਫੜੀਆ ਉਹਨਾਂ ਨੂੰ ਕੋਈ ਤਰੱਕੀ ਆ ਕੋਈ ਸਨਮਾਨ ਦੀਵਾਰ ਵਾਸਤੇ ਤਾਂ ਕਿ ਪੁਲਿਸ ਦੇ ਹੌਸਲੇ ਵਧਣ। ਕੁਝ ਇਹ ਜੋ ਉਪਰਾਲਾ ਕਰੂੰਗੀ। ਬਿਲਕੁਲ ਹੋਊਗਾ ਜੀ ਮੈਂ ਪਹਿਲਾਂ ਕਹਿ ਕੇ ਆਈਆਂ ਕਿ ਪੰਜਾਬ ਵਿੱਚ ਸਾਡੀ ਅਸੀਂ ਇਹ ਕੋਸ਼ਿਸ਼ ਰੱਖੀ ਹੈ ਡੀਐਸਪੀ ਬਰਾੜ ਸਾਹਿਬ ਦੇ ਇਹਨਾਂ ਦੀ ਅਗਵਾਈ ਵਿੱਚ ਪੂਰੀ ਟੀਮ ਕੀ ਅਸੀਂ ਰਾਜਪੁਰੇ ਨੂੰ ਨੰਬਰ 1 ਲਿਆਂਦਾ ਜਾਵੇ ਔਰ ਸੀਐਮ ਸਾਹਿਬ ਤੋਂ ਐਪਰੀਸ਼ੀਏਸ਼ਨ ਵੀ ਮਿਲੇ ਔਰ ਜੋ ਇਹਨਾਂ ਦੀ ਤਰੱਕੀ ਦਾ ਹੈ ਉਹ ਵੀ ਸਿਸਟਮ ਜਰੂਰ ਕੀਤਾ ਜਾਊਗਾ ਔਰ ਉਹਨਾਂ ਨੂੰ ਪੂਰੀ ਐਪਰੀਸ਼ੀਏਸ਼ਨ ਮਿਲੂਗੀ ਇਹ ਵੀ ਆਪਣੀਆਂ ਜਾਨਾਂ ਤੇ ਖੇਲ ਕੇ ਜਾਨਾ ਜੋਖਮ ਚ ਪਾ ਕੇ ਇਹ ਏਦਾਂ ਦੀਆਂ ਨਸ਼ੇੜੀਆਂ ਦੀਆਂ ਗੁੰਡਾ ਅੰਸਰ ਨਾਲ ਮੁਕਾਬਲਾ ਕਰਦੇ ਐ ਤਾਂ ਇਹਨਾਂ ਦਾ ਵੀ ਹੱਕ ਹੈ ਇਹਨਾਂ ਨੂੰ ਵੀ ਐਪਰੀਸ਼ੀਏਸ਼ਨ ਮਿਲਣੀ ਜਦੋਂ ਕਿ ਐਸਡੀਐਮ ਸਾਹਿਬ ਛੁੱਟੀ ਤੇ ਚਲੇ ਗਏ ਨੇ 6 ਮਹੀਨੇ ਦੀ ਛੁੱਟੀ ਤੇ ਨੇ ਕਿਉਂਕਿ ਹੋਰ ਐਸਡੀਐਮ ਸਾਹਿਬ ਦੇ ਉੱਥੇ ਲੋੜੀਂਦੀ ਚਾਹੀਦੀ ਹੈ ਬਿਲਕੁਲ ਜਲਦੀ ਜਲਦੀ ਹੀ ਨਵੇਂ ਐਸਡੀਐਮ ਸਾਹਿਬ ਆ ਰਹੇ ਨੇ ਬਹੁਤ ਜਲਦੀ ਆ ਰਹੇ ਅੱਜ ਜਿਹੜੀ ਮੀਟਿੰਗ ਰੱਖੀ ਹੈ ਬਸ ਅੱਜ ਐਮਐਲਏ ਸਾਹਿਬ ਮੈਮ ਸਾਡੇ ਕੋਲ ਆਏ ਦਫ਼ਤਰ ਸਾਰੇ ਐਸ ਸਾਨੂੰ ਬੜਾ ਵਧੀਆ ਇਹ ਸਾਰਿਆਂ ਨੂੰ ਬੜਾ ਚੰਗਾ ਇਹ ਇੱਕ ਅਨਰਜਮੈਂਟ ਆ ਤੇ ਮੈਂ ਬਹੁਤ ਧੰਨਵਾਦ ਆ ਮੈਮ ਦਾ ਥੈਂਕ ਯੂ ਵੈਰੀ ਮੱਚ ਮੈਮ ਜਿਹੜਾ ਤੁਸੀਂ ਆ ਕੇ ਸਾਰਿਆਂ ਨੂੰ ਕੀਤਾ ਬਾਕੀ ਸਾਨੂੰ ਸਾਡੇ ਐਸਐਸਪੀ ਸਾਹਿਬ ਪਟਿਆਲਾ ਡੀਏਜੀ ਸਾਹਿਬ ਡੀਜੀਪੀ ਸਾਹਿਬ ਪੰਜਾਬ ਤੇ ਸੀਐਮ ਸਾਹਿਬ ਉਹਨਾਂ ਵੱਲੋਂ ਸਮੇਂ-ਸਮੇਂ ਸਿਰ ਡਾਇਰੈਕਸ਼ਨਸ ਆ ਰਹੀਆਂ ਨੇ ਰਸ਼ੀਦ ਦੇ ਖਿਲਾਫ ਉਮੀ ਅਸੀਂ ਕੰਮ ਕਰ ਰਹੇ ਹਾਂ ਤੇ ਜੋ ਰਾਜਪੁਰਾ ਪੁਲਿਸਾ ਬਹੁਤ ਮਨ ਤੰਦ ਤੰਦਹੀ ਨਾਲ ਕੰਮ ਕਰ ਰਹੀ ਆ ਉਵੇਂ ਕਰਦੇ ਨੇ ਸਾਹਿਬ ਜੀ ਬਣੀ ਬੜੀ ਘਟ ਹੈ ਕਿ ਪੁਲਿਸ ਦੀ ਨਪਰੀ ਬੜੀ ਘਟ ਹੈ ਇਸ ਨੂੰ ਲੈ ਕੇ ਕੋਈ ਡਿਮਾਂਡ ਕੀਤੀ ਜਾਵੇ ਇਹ ਆਡਾ ਆਪ ਦੇਖ ਲਾਂਗੇ दैट इज अ ਡਿਫਰੈਂਟ ਮੈਟਰ ਹੈ ਸਾਹਿਬ ਜੀ ਵੀ ਜੀ ਮੈਨ ਪਾਚ ਖੜੇ ਹੈ ਤੇ ਤੁਸੀਂ ਵੀ ਖੜੋ ਸਾਡੇ ਵੱਲੋਂ ਇੱਕ ਰਿਕਵੈਸਟ ਕੀਤੀ ਗਈ ਸੀ ਐਸਐਸਪੀ ਸਾਹਿਬ ਨੂੰ ਵੀ ਜਿੰਨੀ ਵੀ ਰਾਜਗ੍ਰੋਧ ਰਿਕਵਰੀ ਹੁੰਦੀ ਹੈ ਇਲਾਕੇ ਤੋਂ ਹੁੰਦੀ ਹੈ ਉਹ ਰਾਜਪੁਰੇ ਦੇ ਵਿੱਚ ਪ੍ਰੈਸ ਕਾਨਫਰੰਸ ਹੋਣੀ ਚਾਹੀਦੀ ਉਹ ਵੀ ਕਰ ਲਿਆ ਕਰਾਂਗੇ ਜੀ ਸਾਡੀ ਗੱਲ ਐਸਐਸਪੀ ਸਾਹਿਬ ਤੱਕ ਪਹੁੰਚਾਓ ਸ਼ੋਰ ਜੀ ਸ਼ੋਰ ਅਸੀਂ ਆਲਰੇਡੀ ਕਰੀ ਵੀ ਆ ਤੇ ਕਰਾਂਗੇ ਬਹੁਤ ਬਹੁਤ ਥੈਂਕ ਯੂ ਵੈਰੀ ਥ